ਇੱਧਰ ਸਾਈਡ ਤੇ
ਮੌਸਮ ਦੇਖਣ
ਇੱਥੇ ਤਾਂ ਬਾਰਿਸ਼ ਸ਼ੁਰੂ ਹੋ ਗਈ।
ਦੇਖ ਰਹੇ ਹੋ, ਇਹ ਉੱਤਰ ਪ੍ਰਦੇਸ਼ ਦੇ ਵਿੱਚ
ਨੂੰ ਮਿਲਿਆ ਬਹੁਤ ਵੱਡਾ ਬਦਲਾਅ।
ਮੋਟੀ ਕਣੀ ਦਾ ਮੀਂਹ
ਯੂਪੀ ਵਿੱਚ ਮੀਂਹ ਪੈ ਰਿਹਾ।
ਇਸ ਟਾਈਮ ਬਹੁਤ ਤੇਜ਼ ਹਵਾ ਫੁੱਲ ਸਪੀਡ ਤੇ ਚੱਲ ਰਹੀ ਹੈ, ਘੱਟੋ ਘੱਟ ਚਾਲੀ ਪੰਜਾਹ ਦੀ ਸਪੀਡ ਤੇ, ਔਰ ਬੱਦਲਵਾਈ ਹੋਈ ਪਈ ਹੈ।
ਸ਼ੁਰੂ ਹੋ ਗਿਆ।
ਚੋਰ ਮਾਰ ਦੇ ਨੇੜੇ ਤੇੜੇ, ਚੋਰ ਮਾਰ ਦੇ ਨੇੜੇ ਤੇੜੇ ਚਾਰ ਚਾਰ ਪੰਜ ਪੰਜ ਉਂਗਲਾਂ ਮੀਂਹ ਪੈ ਗਿਆ ਅੱਜ ਆ ਹੁਣੇ ਹੀ ਬਸ ਘੰਟਾ ਕੁ ਪਹਿਲਾਂ।
ਤੇ ਅੱਜ ਇਸ ਤਰ੍ਹਾਂ ਦਾ ਮੌਸਮ ਦੇਖਣ ਨੂੰ ਮਿਲਿਆ ਔਰ ਕੱਲ ਕਈ ਥਾਵਾਂ ਤੇ ਮੀਂਹ ਪਿਆ, ਮੀਂਹ ਔਰ ਝੱਖੜ ਤੂਫਾਨ, ਤੇ ਕੁਝ ਥਾਵਾਂ ਤੇ ਕੁਛ ਨਾ ਕੁਛ ਗੜੇ ਵੀ ਆਏ ਨੇ। ਉਹ ਤੁਹਾਨੂੰ ਬਿਲਕੁਲ ਲੈ ਵੀਡੀਓ ਵੀ ਵਿੱਚ ਇਹਦੇ ਐਡ ਕਰਾਂਗੇ ਆਪਾਂ। ਇੱਕ ਤਾਂ ਇੱਧਰ ਰਾਜਸਥਾਨ ਦੇ ਵਿੱਚ ਸੂਰਤਗੜ੍ਹ, ਇੱਧਰ ਹਰਿਆਣੇ ਦੇ ਵਿੱਚ ਕੱਲ ਸ਼ਾਮ ਨੂੰ ਪੰਜ ਛੇ ਵਜੇ ਆਪਣਾ ਚੋਰਮਾਰ ਚੋਰਮਾਰ ਦੇ ਇਲਾਕੇ 'ਚ, ਇਸ ਏਰੀਏ 'ਚ ਔਡਾ ਚੋਰਮਾਰ ਡੱਬ ਵਾਲੀ ਏਰੀਆ ਜਾਣੀ ਦੀ ਇੱਥੇ ਕਾਫੀ ਕਣੀਆਂ ਮੀਂਹ ਪਿਆ, ਜਾਣੀ ਦੀ ਪੰਤਾਲੇ ਚਲਾਊ, ਜਿਵੇਂ ਪੰਜਾਬੀ 'ਚ ਆਪਾਂ ਕਹਿ ਦਿੰਦੇ ਹਾਂ, ਪੰਤਾਲੇ ਚਲਾਊ ਪਿਆ। ਤੇ ਇੱਧਰ ਰਾਜਸਥਾਨ 'ਚ ਵੀ, ਉਧਰ ਪਰੇ ਯੂਪੀ ਯੂਪੀ ਉੱਤਰ ਪ੍ਰਦੇਸ਼ 'ਚ ਵੀ ਕਾਫੀ ਮੀਂਹ ਪਿਆ ਸ਼ਾਮ ਨੂੰ। ਤੇ ਉਹ ਦੇਖੋ ਧੂੜ ਭਰੀ ਹਨੇਰੀ ਚੱਲ ਰਹੀ ਸਾਹਮਣੇ, ਰਾਹ ਤੁਹਾਨੂੰ ਦਿਖ ਰਹੀ ਹੈ, ਗਰਦ ਗੁਬਾਰ ਕਰ ਰੱਖੀ ਹੈ। ਇਸ ਟਾਈਮ ਬਹੁਤ ਤੇਜ਼ ਹਵਾ ਚੱਲ ਰਹੀ ਹੈ ਚਾਲੀ ਪੰਜਾਹ ਦੀ ਸਪੀਡ ਤੇ। ਜਾਣੀ ਦੀ ਕਹਿਣ ਦਾ ਮਤਲਬ ਅੱਜ ਸ਼ਾਮ ਤੱਕ ਕਾਫੀ ਏਰੀਏ ਦੇ ਵਿੱਚ ਹਰਿਆਣਾ, ਪੰਜਾਬ, ਰਾਜਸਥਾਨ, ਉੱਤਰ ਪ੍ਰਦੇਸ਼, ਯੂਪੀ ਬਹੁਤ ਥਾਵਾਂ ਤੇ ਬਾਰਿਸ਼, ਮੀਂਹ, ਝੱਖੜ, ਹਨੇਰੀ ਦੇਖਣ ਨੂੰ ਮਿਲੂਗੀ, ਕਿਉਂਕਿ ਜੋ ਹੁਣ ਇਸ ਟਾਈਮ ਹਵਾ ਚੱਲ ਰਹੀ ਹੈ, ਪੁਰੇ ਦੀ ਹਵਾ ਚੱਲ ਰਹੀ ਹੈ, ਤੇ ਇਹ ਹਵਾ ਅੱਜ ਸ਼ਾਮ ਤੱਕ ਕਾਫੀ ਜਗ੍ਹਾ ਤੇ ਮੀਂਹ ਪੂਰਾ ਫੁੱਲ ਵਟਾ ਫੁੱਲ ਲਿਆਊਗੀ। ਤੇ ਪੂਰੀ ਵੀਡੀਓ ਨੂੰ ਦੇਖੋ ਤੇ ਤੁਹਾਨੂੰ ਪਤਾ ਲੱਗੂ ਕਿੱਥੇ ਕਿੱਥੇ ਅੱਜ ਮੀਂਹ ਪੈਂਦਾ ਹੈ। ਹਵਾ ਦੀ ਆਵਾਜ਼, ਹਵਾ ਦੀ ਗੂੰਜ ਬਹੁਤ ਜ਼ਿਆਦਾ ਚੱਲ ਰਹੀ ਹੈ ਬਾਈ। ਆਹ ਦੇਖੋ ਪੰਛੀ ਵੀ ਉੱਡ ਰਹੇ ਨੇ ਤੇ ਆਹ ਦੇਖੋ ਆਪਣਾ ਕਿਵੇਂ ਰੇਤਾ ਗਰਦ ਗੁਬਾਰ ਹੋਈ ਜਾਂਦੀ ਆ, ਤੇ ਉਹ ਸਾਹਮਣੇ ਦੇਖਣ ਨੂੰ ਮਿਲ ਰਿਹਾ ਤੁਹਾਨੂੰ। ਤੇ ਅੱਜ ਸ਼ਾਮ ਤਾਈਂ ਕਾਫੀ ਜਗ੍ਹਾ ਤੇ ਬਾਰਿਸ਼ ਹੋਣ ਵਾਲੀ ਆ। ਲੋਕਾਂ ਨੇ ਮਾੜਾ ਥੋੜਾ ਜਲਦੀ ਕਰਿਆ ਕਿ ਵੀ ਆਪਾਂ ਹੜੰਬੇ ਲਾ ਲਏ, ਹੜੰਬੇ ਲਾ ਕੇ ਵੀ ਆਪਣੀਆਂ ਸਰਮਾ ਜੋ ਜੌਂ ਹੈ ਜਾਂ ਕੋਈ ਵੀ ਫਸਲ ਹੈ ਉਹਨੂੰ ਜਲਦੀ ਤੋਂ ਜਲਦੀ ਨਿਮੇੜ ਦਈਏ। ਸਾਰਿਆਂ ਨੂੰ ਛੇਤੀ ਨਿਮੇੜਨ ਦੀ ਹੋਈ ਪਈ ਹੈ, ਇਸ ਕਰਕੇ ਵੀ ਕਦੋਂ ਵੀ ਮੀਂਹ, ਹਨੇਰੀ, ਝੱਖੜ ਆ ਸਕਦਾ ਹੈ। ਪੱਕੀ ਹੋਈ ਫਸਲ ਦਾ ਨੁਕਸਾਨ ਹੋ ਜੇ, ਉਹ ਬਹੁਤ ਜਰਨਾ ਔਖਾ ਹੋ ਜਾਂਦਾ। ਇਸ ਕਰਕੇ ਸਾਰੇ ਆਪਣੇ ਕਿਸਾਨ ਵੀਰ ਲੱਗੇ ਹੋਏ ਨੇ। ਉਹ ਸਾਹਮਣੇ ਦੇਖ ਰਹੇ ਹੋ ਹੜੰਬਾ ਲਾ ਰੱਖਿਆ, ਸਰੋਂ ਕੱਢ ਰਿਹਾ ਸਰੋਂ।
ਤੇ ਜੋਰਾਂ ਸ਼ੋਰਾਂ ਤੇ ਕੰਮ ਚੱਲ ਰਿਹਾ ਵਾਢੀ ਦਾ, ਤੇ ਇਹ ਰੁੱਤ ਹੈ ਹੀ ਵਾਢੀ ਦੀ, ਤੇ ਪੂਰੀ ਹਵਾ ਤੇ ਚੱਲ ਰਹੀ ਹੈ। ਫੇਰ ਦੇਖ ਰਹੇ ਹੋ ਤੁਸੀਂ ਇੱਕ ਵਾਰ, ਤੇ ਬਾਕੀ ਪਿਛਲੇ ਪੈਰ ਦੁਪਹਿਰ ਨੂੰ ਅਗਲਾ ਮੌਸਮ ਦੱਸਾਂਗੇ।